ਹਾਂਜੀ, ਇਹ ਤਿੰਨ ਚੀਜ਼ਾਂ ਨੇ ਕਰਨਾ ਜੀ ਤੁਹਾਡਾ ਮੋਟਾਪਾ ਦੂਰ, ਜੋੜਾਂ ਦਾ ਦਰਦ ਤੁਹਾਡਾ ਠੀਕ ਕਰ ਦੇਣਾ ਹੈਗਾ, ਹਾਜ਼ਮਾ ਤੁਹਾਡਾ ਸਹੀ ਕਰ ਦੇਣਾ, ਮੈਟਾਬੋਲਿਜ਼ਮ ਵਧਾਉਂਦੀਆਂ ਨੇ ਜੀ ਇਹ। ਅਗਰ ਤੁਸੀਂ ਲਗਾਤਾਰ ਇਹਨਾਂ ਦਾ ਸੇਵਨ ਕਰਦੇ ਹੋ ਤੁਹਾਡੀ।
ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Health Harbal ਦੋ ਸੌ ਤੇਰਾਂ ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਜਿਹੜਾ ਘਰੇਲੂ ਨੁਸਖਾ ਲੈ ਕੇ ਆਏ ਆ ਉਹ ਕੀ ਹੈ? ਇੱਕ ਤਾਂ ਉਹਨੇ ਤੁਹਾਡੇ ਸਰੀਰ ਦੀ ਫਿਟਨੈਸ ਬਣਾ ਕੇ ਰੱਖਣੀ ਹੈ, ਤੁਹਾਡੇ ਫਾਲਤੂ ਚਰਬੀ ਨਹੀਂ ਹੋਣ ਦੇਣੀ, ਮੋਟਾਪਾ ਨਹੀਂ ਆਉਣ ਦੇਣਾ ਜੀ, ਤੁਹਾਡੇ ਜੋੜਾਂ 'ਚ ਦਰਦ ਨਹੀਂ ਹੋਣ ਦੇਣਾ, ਗੈਸ ਤੇਜ਼ਾਬ ਨਹੀਂ ਉਹ ਬਣਨ ਦਿੰਦਾ ਹੈਗਾ। ਉਹ ਇੱਕੋ ਹੀ ਚੀਜ਼ ਹੈ ਜੀ ਜਿਹੜਾ ਕਿ ਕਈ ਬਿਮਾਰੀਆਂ ਨੂੰ ਠੀਕ ਕਰਦਾ। ਅਗਰ ਤੁਸੀਂ ਉਹਨੂੰ ਡੇਲੀ ਖਾਂਦੇ ਹੋ, ਦੋ ਟਾਈਮ ਤੁਸੀਂ ਉਹਨੂੰ ਖਾਂਦੇ ਹੋ, ਸਵੇਰੇ ਸ਼ਾਮ, ਤਾਂ ਤੁਹਾਨੂੰ ਇੱਕੋ ਹੀ ਨੁਸਖਾ ਕਈ ਬਿਮਾਰੀਆਂ ਤੋਂ ਬਚਾਊਗਾ। ਜਿਵੇਂ ਕਿ ਸਿਆਣੇ ਕਹਿੰਦੇ ਇੱਕ ਅਨਾਰ ਤੇ ਸੌ ਬਿਮਾਰ, ਜਾਣੀ ਕਿ ਸੌ ਬਿਮਾਰੀਆਂ ਦਾ ਤੋੜ ਹੈ ਇੱਕ ਅਨਾਰ। ਉਸੇ ਤਰ੍ਹਾਂ ਹੀ ਇਹ ਨੁਸਖਾ ਹੈ ਜੀ ਜਿਹੜਾ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਤੇ ਤੁਸੀਂ ਆਪਣੀ ਵੀਡੀਓ ਦੇ ਨਾਲ ਬਣੇ ਰਹੋ ਤੇ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ ਵੀ ਆਪਾਂ ਕਿਵੇਂ ਤਿਆਰ ਕਰਨਾ ਸਿਰਫ ਘਰੇਲੂ ਚੀਜ਼ਾਂ ਨਾਲ, ਜਿਹੜੀਆਂ ਕਿ ਆਪਣੀ ਰਸੋਈ ਦੇ ਵਿੱਚ ਪਈਆਂ ਹੁੰਦੀਆਂ ਨੇ, ਘਰੇਲੂ ਹੀ ਚੀਜ਼ਾਂ ਨੇ ਜੀ ਇਹ। ਤੇ ਤੁਹਾਨੂੰ ਆਪਾਂ ਸਾਰਾ ਕੁਝ ਦਿਖਾਵਾਂਗੇ ਤੇ ਆਪਣੀ ਵੀਡੀਓ ਦੇ ਨਾਲ ਬਣੇ ਰਹੋ। ਤੇ ਆਜੋ ਫਿਰ ਆਪਾਂ ਆਪਣੀ ਤੁਹਾਡੀ ਰਸੋਈ ਦੇ ਵਿੱਚ ਤੁਹਾਨੂੰ ਸਾਰਾ ਕੁਝ ਦਿਖਾਉਨੇ ਹੋ ਤੇ ਦਿਖਾਉਨੇ ਆ ਜੀ, ਤੇ ਆਜੋ ਫਿਰ।
ਕੀ ਲਿਆ ਜੀ? ਇੱਕ ਤਾਂ ਆਪਾਂ ਅਲਸੀ ਲਈ ਹੈ, ਇੱਕ ਆਪਾਂ ਇਹਦੀ ਖਾਤਰ ਜੀਰਾ ਲਿਆ ਜੀ, ਇੱਕ ਆਪਾਂ ਸੁੰਢ ਪਾਊਡਰ ਲਿਆ। ਹੁਣ ਇਹਦੀ ਆਪਾਂ ਵਰਤੋਂ ਕਿਵੇਂ ਕਰਨੀ ਹੈਗੀ ਹੈ ਉਹ ਆਪਾਂ ਤੁਹਾਨੂੰ ਸਾਰਾ ਦੱਸਦੇ ਹੈਗੇ ਆ, ਤੁਸੀਂ ਆਪਣੀ ਵੀਡੀਓ ਦੇ ਨਾਲ ਬਣੇ ਰਹੋ। ਜਿਵੇਂ ਕਿ ਮਾਤਰਾ ਤੁਹਾਨੂੰ ਮੈਂ ਦੱਸਦੀ ਹਾਂ ਵੀ ਆਪਾਂ ਕਿੰਨੀ ਕਿੰਨੀ ਪਾਉਣੀ ਹੈ। ਆਹ ਦੇਖੋ ਜੀ, ਤੁਸੀਂ ਇੱਕ ਚਮਚਾ ਪਾ ਲਿਆ। ਮਾਤਰਾ ਲਿਖ ਲਓ ਜੀ, ਤੁਸੀਂ ਕਾਪੀ ਪੈਨ ਆਪਦਾ ਚੱਕ ਲਿਆ ਕਰੋ ਜਾਂ ਵੀਡੀਓ ਸੇਵ ਕਰਕੇ ਰੱਖ ਲਿਆ ਕਰੋ ਤੇ ਤੁਸੀਂ ਮਾਤਰਾ ਲਿਖ ਲਿਆ ਕਰੋ। ਆਹ ਲਓ ਜੀ, ਤੁਸੀਂ ਦੋ ਚਮਚੇ ਪਾ ਲਏ ਆਪਾਂ, ਠੀਕ ਹੈ ਜੀ। ਆਹ ਲਓ ਜੀ, ਆਪਾਂ ਪਾ ਲਏ ਜੀ ਤਿੰਨ ਚਮਚੇ, ਆਹ ਪਾ ਲਏ ਜੀ ਆਪਾਂ ਚਾਰ, ਆਹ ਹੋ ਗਏ ਜੀ ਪੰਜ, ਇਹ ਹੋ ਗਏ ਜੀ ਛੇ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਇੱਕ ਵਾਰੀ ਤੁਹਾਨੂੰ ਜਿਹੜੀ ਇਹ ਦਵਾਈ ਆਪਾਂ ਬਣਾਉਣੀ ਦੱਸਦੇ ਆ, ਤੁਹਾਨੂੰ ਛੇ ਚਮਚਿਆਂ ਦੀ ਦੱਸਦੇ ਆ, ਜਾਣੀ ਕਿ ਇਹਨੇ ਤੁਹਾਡੇ ਦਸ ਬਾਰਾਂ ਦਿਨ ਕੱਢ ਦੇਣੇ ਨੇ। ਤੇ ਇਹਨੂੰ ਤੁਸੀਂ ਆਪਾਂ ਛੇ ਚਮਚੇ ਅਲਸੀ ਪਾਈ ਹੈ ਜੀ, ਤੇ ਇਹਦੇ ਵਿੱਚ ਆਪਾਂ ਤਿੰਨ ਚਮਚੇ ਜੀਰਾ ਪਾਉਣਾ ਜੀ, ਠੀਕ ਹੈ ਜੀ। ਆਹ ਲਓ ਜੀ ਜੀਰਾ ਇੱਕ, ਦੋ ਤੇ ਆਹ ਲਓ ਜੀ ਤਿੰਨ। ਹੁਣ ਆਪਾਂ ਨੇ ਇਹ ਸਮਾਨ ਜਿਹੜਾ ਲੈ ਲਿਆ ਜੀ, ਤੁਸੀਂ ਇਹ ਛੇ ਚਮਚੇ ਅਲਸੀ ਲੈ ਲਈ, ਤਿੰਨ ਚਮਚੇ ਜੀਰਾ ਲੈ ਲਿਆ। ਹੁਣ ਆਪਾਂ ਇਧਰੋਂ ਗੈਸ ਸ਼ੁਰੂ ਕਰਨਾ ਜੀ ਤੇ ਆਪਾਂ ਇਹਨੂੰ ਪਾ ਦੇਣਾ ਜੀ ਆਪਣੀ ਕੜਾਹੀ ਦੇ ਵਿੱਚ। ਦੋਨੇ ਚੀਜ਼ਾਂ ਆਪਾਂ ਇਹਨਾਂ ਨੂੰ ਰੋਸਟ ਕਰ ਲੈਣਾ ਹੈਗਾ, ਜਾਣੀ ਕਿ ਇਹਨਾਂ ਦੀ ਨਮੀ ਜੀ ਖਤਮ ਕਰ ਦੇਣੀ ਹੈਗੀ ਹੈ। ਇਹਨੇ ਹੁਣ ਬਿਲਕੁਲ ਰੋਸਟ ਹੋ ਜਾਣਾ ਜੀ, ਕੱਚਾ ਭੁੰਨਾ ਇਹਨੇ ਹੋ ਜਾਣਾ ਹੈਗਾ ਵਧੀਆ।
ਆਹ ਦੇਖੋ ਜੀ, ਇਹਦੀ ਨਮੀ ਖਤਮ ਹੋ ਜੂਗੀ। ਜ਼ਿਆਦਾ ਨਹੀਂ ਆਪਾਂ ਕਰਨਾ ਹੈਗਾ ਇਹਨੂੰ, ਤੇ ਆਪਾਂ ਥੋੜਾ ਜਿਹਾ ਹੀ ਇਹਨੂੰ ਉਹ ਕਰਨਾ ਹੈਗਾ, ਭੁੰਨਣਾ ਹੈਗਾ ਥੋੜਾ ਹੀ, ਥੋੜੇ ਚਿਰ ਦੀ ਖਾਤਰ ਹੀ ਭੁੰਨਣਾ। ਜਦੋਂ ਇਹਦੇ ਚੋਂ ਆਪਾਂ ਨੂੰ ਜੀਰੇ ਦੀ ਖੁਸ਼ਬੂ ਆਉਣ ਲੱਗ ਗਈ, ਆਹ ਦੇਖੋ ਤੁਸੀਂ, ਇਹ ਹੁਣ ਗਰਮ ਹੋਣ ਲੱਗ ਗਈ ਨਾ ਕੜਾਹੀ, ਤਾਂ ਹੁਣ ਇਹਨੇ ਕੀ ਕਰਨਾ ਹੈ, ਜਦੋਂ ਪੂਰਾ ਸੇਕ ਪੈਣ ਲੱਗ ਗਿਆ ਤੇ ਆਪਾਂ ਨੂੰ ਪਤਾ ਲੱਗ ਜੂਗਾ ਉਦੋਂ ਨਾ ਜੀਰੇ ਨੂੰ ਤਾਂ ਨਹੀਂ ਵਿਚਾਰੇ ਨੂੰ ਕੁਝ ਹੁੰਦਾ, ਪਰ ਅਲਸੀ ਤੜਕਣ ਲੱਗ ਜਾਂਦੀ ਹੈਗੀ ਹੈ। ਤੇ ਉਹ ਤੁਹਾਨੂੰ ਮੈਂ ਹੁਣੇ ਦਿਖਾ ਦਿੰਨੀ ਹੈਗੀ ਆ ਕਿਵੇਂ ਤੜਕਦੀ ਹੈ। ਹਾਂਜੀ, ਆਹ ਦੇਖੋ ਜੀ, ਆਹ ਦੇਖੋ ਕਿਵੇਂ ਪਟਾਕੇ ਪਈ ਜਾਂਦੇ ਇਹਦੇ ਤੜਕਦੀ। ਆਹ ਦੇਖੋ ਕਿਵੇਂ ਭੱਜੀ ਫਿਰਦੀ ਹੈਗੀ ਆ ਨਾ। ਹੁਣ ਇਹ ਬੁੜਕਣ ਲੱਗ ਜੂਗੀ, ਤੜਕਣ ਲੱਗ ਜੂਗੀ। ਆਹ ਦੇਖੋ ਜੀ ਤੁਸੀਂ, ਹੋ ਗਈ ਨਾ ਗਰਮ। ਆਹ ਦੇਖੋ ਜੀ ਕਿਵੇਂ ਤੜਕਦੀ ਆ ਇਹ। ਆਹ ਲਓ, ਹੁਣ ਆਪਾਂ ਇਹਨੂੰ ਕੀ ਕਰਨਾ, ਗੈਸ ਨੂੰ ਬੰਦ ਕਰਨਾ ਜੀ, ਤੇ ਇਹਨੂੰ ਇਸ ਤਰ੍ਹਾਂ ਹਿਲਾ ਕੇ ਆਪਾਂ ਇਸ ਬਰਤਨ ਦੇ ਵਿੱਚ ਕੱਢ ਲੈਣਾ ਜੀ। ਦੁਬਾਰੇ ਇਹਨੂੰ ਵਿੱਚ ਹੀ ਨਹੀਂ ਪਏ ਰਹਿਣ ਦੇਣਾ, ਕਿਉਂਕਿ ਜੇ ਵਿੱਚ ਪਈ ਰਹਿ ਗਈ ਨਾ ਤੇ ਇਹਨੇ ਮੱਚ ਜਾਣੀ ਹੈ ਸਾਰੀ। ਹੁਣ ਇਹ ਇਸ ਤਰ੍ਹਾਂ ਬਣ ਗਈ, ਤੇ ਹੁਣ ਆਪਾਂ ਇਹਨੂੰ ਥੋੜਾ ਜਿਹਾ ਠੰਡਾ ਕਰਕੇ, ਥੋੜਾ ਜਿਹਾ ਚਿਰ ਆਪਾਂ ਠੰਡਾ ਕਰਦੇ ਆ, ਫਿਰ ਦਿਖਾਉਂਦੇ ਆ ਤੁਹਾਨੂੰ। ਆਹ ਲਓ ਜੀ, ਹੁਣ ਇਹ ਹੋ ਗਿਆ ਠੰਡਾ। ਆਪਾਂ ਨੇ ਕੀ ਕਰਨਾ ਜੀ, ਇਹਨੂੰ ਇਹਦੇ ਵਿੱਚ ਪਾ ਲੈਣਾ ਹੈਗਾ। ਆਹ ਲਓ ਜੀ, ਆਪਾਂ ਆਹ ਸਾਰਾ ਲਾਹ ਕੇ ਤੇ ਇਹਦੇ ਵਿੱਚ ਪਾ ਲਾਂਗੇ, ਠੀਕ ਹੈ ਜੀ। ਤੇ ਉੱਤੇ ਲਾ ਲਓ ਜੀ ਇਹਦੇ ਢੱਕਣ, ਠੀਕ ਹੈ। ਤੇ ਹੁਣ ਆਪਾਂ ਇਹਨੂੰ ਰਗੜ ਦਿੰਨੇ ਆ। ਆਹ ਲਓ ਜੀ, ਹੁਣ ਇਹਨੂੰ ਆਪਾਂ ਲਿਆ ਜੀ ਦੋਨਾਂ ਚੀਜ਼ਾਂ ਨੂੰ ਰਗੜ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾਉਣਾ ਸੁੰਢ ਪਾਊਡਰ। ਛੇ ਚਮਚੇ ਆਪਾਂ ਅਲਸੀ ਲਏ ਸੀ, ਤਿੰਨ ਚਮਚੇ ਆਪਾਂ ਜੀਰਾ ਲਿਆ ਜੀ। ਹੁਣ ਆਪਾਂ ਸੁੰਢ ਪਾਊਡਰ ਇਹਦੇ ਵਿੱਚ ਪਾਉਣ ਲੱਗੇ ਹਾਂ, ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਕਿੰਨਾ ਲੈਣਾ ਹੈਗਾ। ਹੁਣ ਆਪਾਂ ਪਾ ਲੈਂਦੇ ਹਾਂ ਜੀ ਇਹਨੂੰ ਉਸੇ ਕੌਲੇ ਦੇ ਵਿੱਚ ਜਿਹੜੇ ਚੋਂ ਆਪਾਂ ਇਹ ਕੱਢਿਆ ਸੀਗਾ, ਠੀਕ ਹੈ ਜੀ। ਹੁਣ ਆਪਣੇ ਇਹਦੇ ਵਿੱਚ ਹੀ ਢੇਰੀ ਕਰ ਲਓ ਜੀ ਤੁਸੀਂ ਇਹਨੂੰ। ਆਹ ਲਓ ਜੀ, ਆਪਾਂ ਹੁਣ ਇਹਦੇ ਵਿੱਚ ਕਰ ਲਿਆ ਜੀ ਢੇਰੀ ਇਹਨੂੰ। ਤੇ ਹੁਣ ਆਪਾਂ ਨੇ ਇਹਦੇ ਵਿੱਚ ਸੁੰਢ ਪਾਊਡਰ ਦੀ ਮਾਤਰਾ ਪਾਉਣੀ ਹੈ ਜੀ, ਜਾਣੀ ਕਿ ਆਹ ਲੈ ਲਿਆ ਆਪਾਂ ਸੁੰਢ ਪਾਊਡਰ। ਆਪਾਂ ਹੁਣ ਇਹਦੇ ਚੋਂ ਜਿਵੇਂ ਇੱਕ ਚਮਚਾ ਭਰ ਕੇ ਲੈ ਲਿਆ, ਆਹ ਲਓ ਜੀ, ਠੀਕ ਹੈ ਜੀ, ਇੱਕ ਚਮਚਾ ਭਰ ਕੇ ਤੇ ਆਹ ਚਮਚਾ ਆਪਾਂ ਨੇ ਅੱਧਾ ਲੈ ਲੈਣਾ ਹੈਗਾ, ਠੀਕ ਹੈ ਜੀ, ਅੱਧਾ ਲੈ ਲਿਆ। ਇਹਦੇ ਵਿੱਚ ਹੁਣ ਹੈਗਾ ਸਮਾਨ ਸਾਰਾ ਜੀ, ਛੇ ਚਮਚੇ ਅਲਸੀ, ਤਿੰਨ ਚਮਚੇ ਜੀਰਾ ਤੇ ਡੇਢ ਚਮਚਾ ਆਪਾਂ ਲੈਣਾ ਜੀ ਸੁੰਢ ਪਾਊਡਰ, ਜਾਣੀ ਕਿ ਅੱਧਾ ਅੱਧਾ ਹੋਇਆ ਆਉਂਦਾ ਜੀ ਇਹ। ਹੁਣ ਇਹਨੂੰ ਚੰਗੀ ਤਰ੍ਹਾਂ ਤੁਸੀਂ ਇਹਦਾ ਮਿਲਾਣ ਕਰ ਲਓ, ਚੰਗੀ ਤਰ੍ਹਾਂ ਮਿਲਾ ਲਓ ਇਹਨੂੰ ਤੁਸੀਂ, ਇਹਨੂੰ ਰਲਾ ਲਓ ਜੀ ਚੰਗੀ ਤਰ੍ਹਾਂ। ਉਸ ਤੋਂ ਬਾਅਦ ਇਹ ਕਿਵੇਂ ਖਾਣਾ ਹੈਗਾ ਮੈਂ ਤੁਹਾਨੂੰ ਉਹ ਵੀ ਦੱਸਦੀ ਆ, ਤੁਸੀਂ ਆਪਣੀ ਵੀਡੀਓ ਨਾਲ ਬਣੇ ਰਿਹਾ ਕਰੋ ਜੀ। ਵੀਡੀਓ ਨੂੰ ਤੁਸੀਂ ਸੇਵ ਕਰਕੇ ਰੱਖ ਲਿਆ ਕਰੋ ਜੀ, ਜਿਹੜੀ ਕਿ ਤੁਹਾਨੂੰ ਭਾਲਣ ਦੇ ਵਿੱਚ ਦਿੱਕਤ ਨਾ ਹੋਵੇ, ਠੀਕ ਹੈ ਜੀ। ਤੇ ਆਹ ਦੇਖੋ ਤੁਸੀਂ, ਆਹ ਲਓ ਜੀ, ਆਪਾਂ ਲੈ ਲਿਆ ਜੀ ਪਾਣੀ ਦਾ ਗਲਾਸ, ਤੇ ਇਹਦੇ ਵਿੱਚ ਹੁਣ ਆਪਾਂ ਅੱਧਾ ਚਮਚਾ ਪਾ ਲੈਣਾ ਜੀ। ਇਹ ਚਮਚਾ ਪੂਰਾ ਨਹੀਂ ਪਾਉਣਾ, ਅੱਧਾ ਚਮਚਾ ਪਾਉਣਾ ਇਹਦੇ ਵਿੱਚ। ਇਹਦੇ 'ਚ ਤੁਸੀਂ ਪਾ ਦਿਓ ਇਸ ਤਰ੍ਹਾਂ ਤੇ ਇਹਨੂੰ ਘੋਲ ਲਓ।
ਇਸ ਤਰ੍ਹਾਂ ਤੁਸੀਂ ਇਹਨੂੰ ਘੋਲ ਲਓ ਜੀ। ਘੋਲ ਕੇ ਤੁਸੀਂ ਇਹਨੂੰ ਖਾਣੇ ਤੋਂ ਪਹਿਲਾਂ ਪੀ ਲਓ। ਹੁਣ ਆਪਾਂ ਤੁਹਾਨੂੰ ਦੱਸੀਏ ਜੀ, ਜਿਹੜਾ ਆਪਾਂ ਇਹ ਮਿਸ਼ਰਣ ਤਿਆਰ ਕੀਤਾ ਹੈਗਾ, ਛੇ ਚਮਚੇ ਅਲਸੀ ਸੀ, ਤਿੰਨ ਚਮਚੇ ਜੀਰਾ ਤੇ ਡੇਢ ਚਮਚਾ ਸੁੰਢ ਪਾਊਡਰ, ਉਹਦੇ ਵਿੱਚੋਂ ਆਪਾਂ ਸਾਰਾ ਕੱਚਾ ਭੁੰਨਾ ਕਰਕੇ ਰਗੜ ਕੇ ਤਿਆਰ ਕਰਕੇ ਪਾਊਡਰ ਜੀ। ਤੇ ਆਪਾਂ ਕੀ ਕਰਨਾ ਜੀ, ਉਹਦੇ ਵਿੱਚੋਂ ਅੱਧਾ ਚਮਚਾ ਲੈ ਲੈਣਾ ਸਵੇਰੇ ਤੇ ਅੱਧਾ ਚਮਚਾ ਸ਼ਾਮ ਨੂੰ, ਜਿਵੇਂ ਮੈਂ ਤੁਹਾਨੂੰ ਦਿਖਾਤਾ ਪਾਣੀ ਦੇ ਵਿੱਚ ਘੋਲ ਕੇ। ਇਹ ਆਹ ਦੇਖੋ ਜੀ, ਇਹਨੂੰ ਆਪਾਂ ਪਾਣੀ ਦੇ ਵਿੱਚ ਘੋਲ ਲਿਆ। ਆਪਾਂ ਇਹ ਖਾਣੇ ਤੋਂ ਅੱਧਾ ਘੰਟਾ ਪਹਿਲਾਂ ਇਹਨੂੰ ਖਾਣਾ ਸਟਾਰਟ ਕਰ ਦਿਓ ਜੀ, ਪੀਣਾ ਤੁਸੀਂ, ਤੇ ਦੇਖੋ ਹਫਤੇ ਦੇ ਵਿੱਚ ਵਿੱਚ ਤੁਹਾਨੂੰ ਇਹ ਰਿਜ਼ਲਟ ਦੇ ਦੂਗਾ। ਚਰਬੀ ਵੀ ਤੁਹਾਡੇ ਘਟਣ ਲੱਗ ਜੂਗੀ, ਮੋਟਾਪਾ ਵੀ ਤੁਹਾਡੇ ਘਟਣ ਲੱਗ ਜਾਣਾ ਜੀ, ਤੁਹਾਡੇ ਕੋਲਸਟ੍ਰੋਲ ਵਗੈਰਾ ਬੰਦ ਉਹ ਵੀ ਠੀਕ ਹੋ ਜਾਣਾ, ਤੁਹਾਡੇ ਜੋੜਾਂ ਦੇ ਵਿੱਚ ਦਰਦ ਹੈ ਉਹ ਵੀ ਇਹਨੇ ਠੀਕ ਕਰ ਦੇਣਾ ਜੀ, ਅਗਰ ਗੈਸ ਤੇਜ਼ਾਬ ਬੰਦ ਉਹ ਵੀ ਇਹਨੇ ਠੀਕ ਕਰ ਦੇਣਾ, ਸਕਿਨ ਵੀ ਠੀਕ ਕਰ ਦੇਣੀ ਹੈ। ਤੇ ਹੁਣ ਤੁਸੀਂ ਕੀ ਕਰਨਾ ਜੀ, ਇਹਨੂੰ ਆਪਾਂ ਬਣਾ ਲਿਆ ਤੇ ਹੁਣ ਆਪਾਂ ਇਹਨੂੰ ਪੀ ਵੀ ਲੈਨੇ ਹੈਗੇ ਆ। ਇਹ ਥੱਲੇ ਰਹਿ ਜਾਂਦਾ ਜੀ, ਇਹਨੂੰ ਚੰਗੀ ਤਰ੍ਹਾਂ ਗਲਾਸ ਨੂੰ ਹਿਲਾ ਕੇ ਤੁਸੀਂ ਤੇ ਮੈਨੂੰ ਉਮੀਦ ਹੈ ਵੀ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ। ਅਗਰ ਚੰਗੀ ਲੱਗੀ ਤਾਂ ਇਹਨੂੰ ਸੇਵ ਕਰਕੇ ਰੱਖ ਲਓ ਜੀ, ਤੁਹਾਡੇ ਲਾਈਫ ਦੇ ਵਿੱਚ ਇਹ ਕੰਮ ਆਊਗੀ, ਅੱਗੇ ਸ਼ੇਅਰ ਕਰ ਦਿਆ ਕਰੋ ਤੇ।